ਵਰਕਸ਼ੀਟ ਨੰਬਰ ਦੋ, ਵਿਸ਼ਾ ਪੰਜਾਬੀ, ਜਮਾਤ ਤੀਜੀ। ਪੈਰੇ ਨੂੰ ਪੜ੍ਹ ਕੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪੰਨਾ ਨੰਬਰ ਸੱਤ। ਇੱਕ ਰਾਜਾ ਸੀ, ਉਹ ਆਪਣੀ ਇੱਥੋਂ ਲੈ ਕੇ ਮੱਕੜੀ ਨਾਲ ਹਮਦਰਦੀ ਹੋ ਰਹੀ ਸੀ। ਪਾਠ ਦੇ ਇਸ ਪੈਰੇ ਵਿੱਚੋਂ ਪ੍ਰਸ਼ਨ ਪੁੱਛੇ ਗਏ ਹਨ, ਉਹਨਾਂ ਦੇ ਅਸੀਂ ਉੱਤਰ ਦੇਣੇ ਹਨ। ਪ੍ਰਸ਼ਨ ਨੰਬਰ ਇੱਕ, ਕੌਣ ਬਹਾਦਰੀ ਨਾਲ ਲੜਿਆ? ਪੈਰੇ ਅਨੁਸਾਰ ਫੌਜਾਂ ਬਹਾਦਰੀ ਨਾਲ ਲੜੀਆਂ ਸੀ, ਇਸ ਲਈ ਅਸੀਂ ਊੜਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਦੋ, ਪਰਜਾ ਰਾਜੇ ਦਾ ਸਤਿਕਾਰ ਕਿਉਂ ਕਰਦੀ ਸੀ? ਕਿਉਂਕਿ ਉਹ ਪਰਜਾ ਦਾ ਧਿਆਨ ਰੱਖਦਾ ਸੀ, ਇਸ ਲਈ ਅਸੀਂ ਊੜਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਤਿੰਨ, ਰਾਜੇ ਨੂੰ ਮੱਕੜੀ ਨਾਲ ਹਮਦਰਦੀ ਕਿਉਂ ਹੋ ਰਹੀ ਸੀ? ਕਿਉਂਕਿ ਉਹ ਵਾਰ-ਵਾਰ ਡਿੱਗ ਰਹੀ ਸੀ, ਇਸ ਲਈ ਅਸੀਂ ਆੜਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਚਾਰ, ਰਾਜਾ ਗੁਫਾ ਵਿੱਚ ਕਿਉਂ ਰਹਿਣ ਲੱਗਾ? ਦੁਸ਼ਮਣ ਤੋਂ ਬਚਣ ਲਈ ਰਾਜਾ ਗੁਫਾ ਵਿੱਚ ਰਹਿਣ ਲੱਗਾ, ਇਸ ਲਈ ਅਸੀਂ ਸੱਸਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਪੰਜ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਗਲਤ ਹੈ? ਰਾਜੇ ਨੂੰ ਮੱਕੜੀ ਤੇ ਗੁੱਸਾ ਆਇਆ, ਇਹ ਕਥਨ ਗਲਤ ਦਿੱਤਾ ਗਿਆ ਹੈ, ਇਸ ਲਈ ਅਸੀਂ ਈੜੀ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਦੋ, ਦਿੱਤੇ ਗਏ ਸ਼ਬਦਾਂ ਤੋਂ ਵਾਕ ਬਣਾਓ। ਹਿੰਮਤ, ਕਦੇ ਵੀ ਹਿੰਮਤ ਨਾ ਹਾਰੋ। ਖੁਸ਼, ਰਾਜਾ ਬਹੁਤ ਖੁਸ਼ ਹੋਇਆ। ਪ੍ਰਸ਼ਨ ਨੰਬਰ ਤਿੰਨ, ਸਹੀ ਸ਼ਬਦ ਚੁਣੋ ਅਤੇ ਖਾਲੀ ਥਾਵਾਂ ਭਰੋ। ਮੱਕੜੀ ਡੈਸ਼ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਹੀ ਸੀ, ਕੰਧ। ਮੱਕੜੀ ਆਪਣੀ ਡੈਸ਼ ਤੱਕ ਪਹੁੰਚਣਾ ਚਾਹੁੰਦੀ ਸੀ, ਮੰਜ਼ਲ। ਅੰਤ ਰਾਜੇ ਦੀ ਡੈਸ਼ ਹੋਈ, ਜਿੱਤ। ਡੈਸ਼ ਨਾਲ ਕਾਮਯਾਬੀ ਮਿਲਦੀ ਹੈ, ਕੋਸ਼ਿਸ਼। ਪ੍ਰਸ਼ਨ ਨੰਬਰ ਚਾਰ, ਬਹੁ ਵਿਕਲਪੀ ਪ੍ਰਸ਼ਨ। ਪ੍ਰਸ਼ਨ ਨੰਬਰ ਇੱਕ, ਜੇ ਰਾਜਾ ਦਾ ਰਾਜੇ ਹੈ ਤਾਂ ਜਾਲਾ ਦਾ ਕੀ ਹੋਵੇਗਾ? ਤਾਂ ਜਾਲਾ ਦਾ ਹੋਵੇਗਾ ਜਾਲੇ, ਇਸ ਲਈ ਅਸੀਂ ਸੱਸਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਦੋ, ਕਾਮਯਾਬੀ ਸ਼ਬਦ ਦਾ ਕੀ ਅਰਥ ਹੈ? ਕਾਮਯਾਬੀ ਸ਼ਬਦ ਦਾ ਅਰਥ ਹੈ ਸਫਲਤਾ, ਇਸ ਲਈ ਅਸੀਂ ਊੜਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਤਿੰਨ, ਜੇਕਰ ਜਿੱਤ ਦਾ ਹਾਰ ਹੈ ਤਾਂ ਦੁਸ਼ਮਣ ਦਾ ਕੀ ਹੋਵੇਗਾ? ਦੁਸ਼ਮਣ ਦਾ ਵਿਰੋਧੀ ਸ਼ਬਦ ਆਵੇਗਾ ਮਿੱਤਰ, ਇਸ ਲਈ ਅਸੀਂ ਆੜਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਚਾਰ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਅਸ਼ੁੱਧ ਹੈ? ਦਿੱਤੇ ਗਏ ਸ਼ਬਦਾਂ ਵਿੱਚੋਂ ਮੰਜ਼ਲ ਸ਼ਬਦ ਗਲਤ ਲਿਖਿਆ ਗਿਆ ਹੈ। ਮੰਮੇ ਟਿੱਪੀ ਜਿੱਜੇ ਪੈਰ ਬਿੰਦੀ ਲ ਆਉਣਾ ਸੀ, ਪਰ ਇੱਥੇ ਮੰਮੇ ਟਿੱਪੀ ਜਿੱਜੇ ਸਿਹਾਰੀ ਲੱਲਾ ਪਾਇਆ ਹੋਇਆ ਹੈ, ਇਸ ਲਈ ਅਸੀਂ ਈੜੀ ਵਿਕਲਪ ਤੇ ਟਿਕ ਲਾਵਾਂਗੇ। ਪ੍ਰਸ਼ਨ ਨੰਬਰ ਪੰਜ, ਮਿਲਾਨ ਕਰੋ। ਜਿਸ ਤਰ੍ਹਾਂ ਭੈਣ ਨੂੰ ਭਰਾ ਨਾਲ ਮਿਲਾਇਆ ਗਿਆ ਹੈ, ਇਸੇ ਤਰ੍ਹਾਂ ਅਸੀਂ ਮਿਲਾਵਾਂਗੇ। ਰਾਜਾ ਰਾਣੀ, ਮਾਮਾ ਮਾਮੀ, ਮਾਸੀ ਮਾਸੜ, ਦਾਦਾ ਦਾਦੀ। ਪ੍ਰਸ਼ਨ ਨੰਬਰ ਛੇ, ਮੱਕੜੀ ਦੀ ਤਸਵੀਰ ਬਣਾਓ ਅਤੇ ਇਸ ਬਾਰੇ ਤਿੰਨ ਵਾਕ ਲਿਖੋ। ਤੁਸੀਂ ਵੀ ਸਾਡੇ ਵਾਂਗ ਮੱਕੜੀ ਦੀ ਤਸਵੀਰ ਬਣਾ ਸਕਦੇ ਹੋ। ਹੁਣ ਅਸੀਂ ਮੱਕੜੀ ਬਾਰੇ ਤਿੰਨ ਵਾਕ ਲਿਖਾਂਗੇ। ਮੱਕੜੀ ਜਾਲ ਵਿੱਚ ਰਹਿੰਦੀ ਹੈ। ਮੱਕੜੀ ਦੀਆਂ ਅੱਠ ਲੱਤਾਂ ਹੁੰਦੀਆਂ ਹਨ। ਮੱਕੜੀ ਬਹੁਤ ਮਿਹਨਤੀ ਹੁੰਦੀ ਹੈ।
Thank you for watching. Video को लाइक करें, चैनल को सब्सक्राइब करें।